ਤਾਂ ਹੁਣ ਇਸ ਦੇ ਵਿੱਚ ਅਸੀਂ ਨੇ ਆਹ ਸਪਰੇਅ ਕੀਤਾ ਇਸ ਦੇ ਵਿੱਚ।
ਜੀ।
ਜਦੋਂ ਇਸ ਦੇ ਵਿੱਚ ਸਪਰੇਅ ਕੀਤਾ ਤਾਂ ਹੁਣ ਇਸ ਦੇ ਵਿੱਚ ਕੀ ਸੀ? ਹਵਾ ਸੀਗੀ।
ਹੂੰ।
ਹਵਾ 'ਚੋਂ ਉਹਨੂੰ ਆਕਸੀਜਨ ਮਿਲ ਜਾਣੀ ਹੈ।
ਜੀ।
ਇੱਥੋਂ ਅਸੀਂ ਕੀ ਦੇਾਂਗੇ? ਲਾਈਟਰ 'ਚੋਂ ਉਹਨੂੰ ਦੇਾਂਗੇ ਅੱਗ, ਚਿੰਗਾਰੀ ਨਿਕਲੂਗੀ।
ਹੂੰ।
ਹੁਣ ਜਦੋਂ ਚਿੰਗਾਰੀ ਨਿਕਲੂਗੀ ਤਾਂ ਤੁਸੀਂ ਦੇਖੋਗੇ ਕਿ ਇੱਥੇ ਕੀ ਹੋ ਰਿਹਾ ਹੈ, ਇਹਦੇ ਅੰਦਰ ਕਿਰਿਆ ਹੋਊਗੀ। ਕਿਰਿਆ ਦੇ ਨਾਲ ਕੀ ਹੋਊਗਾ?
ਡਾਕਟਰ ਸਾਹਿਬ, ਦੇਖਿਆ ਜਾਵੇ ਇਹਦਾ ਨੈਗੇਟਿਵ ਯੂਜ਼ ਵੀ ਕੀਤਾ ਜਾ ਸਕਦਾ?
ਜਿਹੜਾ ਵਿਗਿਆਨ ਦਾ ਵਿਸ਼ਾ ਹੈ, ਇਹ ਸਮਝ ਦਾ ਵਿਸ਼ਾ ਹੈ, ਇਹ ਅਗਿਆਨੀਆਂ ਲਈ ਨਹੀਂ ਹੈਗਾ। ਇਹ ਜਿਹੜੀ ਬੋਤਲ ਹੈ ਨਾ, ਇਹ ਕਿਸੇ ਸਾਥੀ ਨੇ ਇਹਦੇ ਵਿੱਚੋਂ ਮਟੀਰੀਅਲ ਪੀਤਾ ਹੋਊਗਾ ਤੇ ਸਿੱਟਤੀ ਹੋਊਗੀ।
ਹੂੰ। ਹੂੰ।
ਪਰ ਵਿਗਿਆਨੀ ਕੀ ਕਹਿੰਦੇ ਆ? ਵਿਗਿਆਨੀ ਕਹਿੰਦੇ ਆ ਵੀ ਜਿਹੜੀ ਚੀਜ਼ ਸਿੱਟੀ ਹੋਈ ਹੈ ਉਹ ਤੋਂ ਵੀ ਕੰਮ ਲਵਾਂਗੇ।
ਵਿਗਿਆਨੀ ਕਹਿੰਦੇ ਜਿਹੜਾ ਕਬਾੜ ਆ ਉਹ ਤੋਂ ਵੀ ਕੰਮ ਲੈਣਾ।
ਹਾਂ, ਉਹ ਦੇਖੋ ਨਾ, ਇਹ ਵੀ ਸਿਸਟਮ ਸਾਡੇ ਚੱਲਦਾ ਵੀ ਕਬਾੜ ਤੋਂ ਜੁਗਾੜ।
ਹਾਂ।
ਤੇ ਵਿਗਿਆਨੀ ਜੁਗਾੜੀ ਹੁੰਦੇ ਆ, ਕਿਉਂਕਿ ਉਹ ਜਿਹੜੇ ਘੱਟ ਤੋਂ ਘੱਟ ਕੀਮਤ ਦੇ ਵਿੱਚ ਵੱਡੇ ਤੋਂ ਵੱਡਾ ਨਿਯਮ ਸਿੱਧ ਕਰਨ ਦੀ ਕੋਸ਼ਿਸ਼ ਕਰਦੇ ਤਾਂ ਹੁਣ ਅਸੀਂ ਕੀ ਕੀਤਾ ਵੀ ਸਾਨੂੰ ਪਤਾ ਹੈ ਵੀ ਜਿਹੜਾ ਪੈਟਰੋਲ ਹੈ ਉਹ ਬਲਦਾ ਹੈ।
ਜੀ। ਹਾਂ, ਬਿਲਕੁਲ।
ਉਹ ਵੋਲਾਟਾਈਲ ਸਬਸਟੈਂਸ ਕਹਿੰਦੇ ਆ ਵੀ ਜਿਹੜਾ ਕਿ ਬਾਹਰ ਰੱਖਦੇ ਉੱਡਣਾ ਸ਼ੁਰੂ ਹੋ ਜਾਂਦਾ।
ਹੂੰ।
ਠੀਕ ਹੈ ਨਾ? ਹੁਣ ਉਹ ਜੇ ਉਸ ਦੀ ਜਗ੍ਹਾ ਤੇ ਆਪਾਂ ਅੱਗ ਲਾ ਦਈਏ ਉਸ ਨੂੰ, ਤਾਂ ਉਹਦੇ ਵਿੱਚ ਜਿਹੜੀਆਂ ਗੈਸਾਂ ਬਣ ਜਾਣਗੀਆਂ ਉਸ ਦੀਆਂ। ਉਹ ਗੈਸਾਂ ਨੂੰ ਜੇ ਇਕੱਠਾ ਕਰ ਲਿਆ ਜਾਵੇ ਕਿਤੇ ਤਾਂ ਉਹ ਪ੍ਰੈਸ਼ਰ ਬਣ ਜਾਊਗਾ। ਉਹ ਪ੍ਰੈਸ਼ਰ ਦੇ ਨਾਲ ਉਹ ਜਿਹੜਾ ਹੈਗਾ ਉਹ ਬੋਤਲ ਨੂੰ ਅੱਗੇ ਵੀ ਧੱਕ ਸਕਦਾ।
ਹਾਂ,
ਤਾਂ ਉਹ ਅਸੀਂ ਕਰਨ 'ਚ ਕਾਮਯਾਬ ਇਸ ਤਰ੍ਹਾਂ ਹੋਏ ਆ ਵੀ ਇਹ ਇਸ ਦਾ ਅਸੀਂ ਸਪਰੇਅ ਆ ਤੁਹਾਡੇ ਸਾਹਮਣੇ ਆ, ਤੁਸੀਂ ਘਰੇ ਕਰੋ।
ਸਪਰੇ ਸਪਰੇ ਕੀ ਹੈਗਾ?
ਇਹ ਸਪਰੇਅ ਹੈ ਜੀ ਜਿਹੜਾ ਸਪਿਰਟ ਹੈ।
ਓਕੇ।
ਇੱਥੇ ਪੈਟਰੋਲ ਲੈ ਲਓ, ਸਪਿਰਟ ਲੈ ਲਓ, ਕੋਈ ਵੀ ਤੁਸੀਂ ਆ ਜਿਹੜਾ ਆਪਾਂ ਆਪਣੇ ਉਹ ਕੱਪੜਿਆਂ ਤੇ ਪਾ ਲੈਂਦੇ ਆ ਜੀ ਡੀਓਡੋਰੈਂਟ ਉਹ ਵੀ ਉਹੀ ਉਹੀ ਅਲਕੋਹਲ ਹੈ, ਅਲਕੋਹਲ ਲੈ ਲਓ।
ਜੀ,
ਤਾਂ ਹੁਣ ਇਸ ਦੇ ਵਿੱਚ ਅਸੀਂ ਨੇ ਆਹ ਸਪਰੇਅ ਕੀਤਾ ਇਸ ਦੇ ਵਿੱਚ।
ਜੀ।
ਜਦੋਂ ਇਸ ਦੇ ਵਿੱਚ ਸਪਰੇਅ ਕੀਤਾ ਤਾਂ ਹੁਣ ਇਸ ਦੇ ਵਿੱਚ ਕੀ ਸੀ? ਹਵਾ ਸੀਗੀ।
ਹੂੰ।
ਹਵਾ ਚੋਂ ਉਹਨੂੰ ਆਕਸੀਜਨ ਮਿਲ ਜਾਣੀ ਹੈ।
ਜੀ।
ਇੱਥੋਂ ਅਸੀਂ ਕੀ ਦੇਾਂਗੇ? ਲਾਈਟਰ ਚੋਂ ਉਹਨੂੰ ਦੇਾਂਗੇ ਅੱਗ, ਚਿੰਗਾਰੀ ਨਿਕਲੂਗੀ।
ਹੂੰ।
ਹੁਣ ਜਦੋਂ ਚਿੰਗਾਰੀ ਨਿਕਲੂਗੀ ਤਾਂ ਤੁਸੀਂ ਦੇਖੋਗੇ ਕਿ ਇੱਥੇ ਕੀ ਹੋ ਰਿਹਾ, ਇਹਦੇ ਅੰਦਰ ਕਿਰਿਆ ਹੋਊਗੀ। ਕਿਰਿਆ ਦੇ ਨਾਲ ਕੀ ਹੋਊਗਾ? ਧਮਾਕਾ ਹੋਇਆ।
ਬਿਲਕੁਲ।
ਹੁਣ ਦੁਬਾਰਾ ਫਿਰ ਤੁਹਾਨੂੰ ਕਰਕੇ ਦਿਖਾਉਂਦੇ ਆ ਵੀ ਇਹ ਜਿਹੜਾ ਧਮਾਕਾ ਹੈਗਾ ਇਹ ਡਿਪੈਂਡ ਕਿਸ ਤੇ ਕਰਦਾ। ਹੁਣ ਇਹ ਡਿਪੈਂਡ ਕਰਦਾ ਹੈ ਵੀ ਅਸੀਂ ਸਪਰੇਅ ਕਿੰਨਾ ਕੀਤਾ ਤੇ ਉਸ ਦੇ ਵਿੱਚ ਕਿੰਨੀ ਉਸ ਦੇ ਕੋਲ ਅੱਗ ਪਹੁੰਚੀ ਹੈ ਤੇ ਕਿੰਨੀਆਂ ਉਹਦੇ ਚ ਗੈਸਾਂ ਬਣੀਆਂ।
ਬਿਲਕੁਲ। ਪਰ ਦੇਖਿਆ ਜਾਵੇ ਤਾਂ ਮੈਂ ਜ਼ਰੂਰ ਆ ਬੱਚਿਆਂ ਨੂੰ ਕਹਿਣਾ ਚਾਹੂੰਗਾ ਕਿ ਇੱਕ ਇਹ ਬੋਤਲ ਨੂੰ ਮੈਨੂੰ ਵਾਪਸ ਫੜਾ ਦਿੱਤਾ ਜਾਵੇ। ਪਰ ਡਾਕਟਰ ਸਾਹਿਬ, ਦੇਖਿਆ ਜਾਵੇ ਇਹਦਾ ਨੈਗੇਟਿਵ ਯੂਜ਼ ਵੀ ਕੀਤਾ ਜਾ ਸਕਦਾ?
ਨਹੀਂ।
ਮੰਨ ਲਓ ਇਹਦੇ ਅੱਗੇ ਕੋਈ ਤਿੱਖੀ ਚੀਜ਼ ਲਾ ਦਿੱਤੀ ਜਾਵੇ, ਹਨਾ, ਤਿੱਖੀ ਚੀਜ਼ ਲਾ ਕੇ ਜਿੱਦਾਂ ਤੁਸੀਂ ਐਕਸਪੈਰੀਮੈਂਟ ਕੀਤਾ ਐਦਾਂ ਕੀਤਾ ਜਾਵੇ, ਸਾਹਮਣੇ ਕੋਈ ਬੰਦਾ ਖੜਾ ਹੋਵੇ।
ਹਾਂ ਹਾਂ ਹਾਂ, ਹਾਂ, ਦੇਖੋ ਇਸ ਤਰ੍ਹਾਂ ਦਾ ਤੁਸੀਂ ਕਹਿ ਸਕਦੇ ਹੋ ਵੀ ਜਿਹੜੀ ਜਿਓਮੈਟਰੀ ਬਾਕਸ 'ਚ ਪ੍ਰਕਾਰ ਪਈ ਹੈ ਸਾਡੇ, ਉਹ ਤਾਂ ਤਿੱਖੀ ਹੈ, ਤੇ ਬੱਚੇ ਅਕਸਰ ਉਸ ਤੋਂ ਚੁਭਾਉਣ ਦਾ ਕੰਮ ਲੈਂਦੇ ਰਹੇ ਹੈ।
ਹਾਂ, ਜੀ।
ਪਰ ਜਿਹੜਾ ਸ- ਕੰਮ ਜਿਸ ਕਾਰਨ ਲਈ ਬਣਿਆ ਹੈ, ਉੱਥੇ ਕੀਤਾ। ਹੁਣ ਜਿਵੇਂ ਨਿਊਕਲੀਅਰ ਬੰਬ ਬਣਾਇਆ ਸੀ, ਵਿਗਿਆਨੀਆਂ ਨੇ ਬਣਾਇਆ, ਨਿਊਕਲੀਅਰ ਬੰਬ ਬਣਾਇਆ।
ਜੀ।
ਉਹ ਨਿਊਕਲੀਅਰ ਬੰਬ ਦੇ ਨਾਲ ਤਬਾਹੀ ਹੋ ਰਹੀ ਹੈ, ਠੀਕ ਹੈ ਨਾ ਜੀ? ਲੇਕਿਨ ਉਸੇ ਨਿਊਕਲੀਅਰ ਰਿਐਕਸ਼ਨ ਨੂੰ ਜਿਹਦੇ ਨਾਲ ਬੰਬ ਬਣਿਆ, ਉਹਦੇ ਨਾਲ ਅਸੀਂ ਨਿਊਕਲੀਅਰ ਰਿਐਕਟਰ ਤਿਆਰ ਕਰਤੇ, ਜਿਹਦੇ ਨਾਲ ਕਿ ਬਿਜਲੀ ਪੈਦਾ ਕੀਤੀ ਜਾ ਸਕਦੀ।
ਜੀ।
ਇਸੇ ਲਈ ਜਿਹੜਾ ਵਿਗਿਆਨ ਦਾ ਵਿਸ਼ਾ ਹੈ, ਇਹ ਸਮਝ ਦਾ ਵਿਸ਼ਾ ਹੈ, ਇਹ ਅਗਿਆਨੀਆਂ ਲਈ ਨਹੀਂ ਹੈਗਾ। ਸਮਝ ਦੇ ਨਾਲ ਕੰਮ ਲੈਣ ਵਾਲਾ ਹੈ ਵੀ ਉਸ ਕੰਮ ਨੂੰ ਕੰਟਰੋਲਡ ਤਰੀਕੇ ਦੇ ਨਾਲ ਕਿਵੇਂ ਕੀਤਾ ਜਾਊਗਾ।
ਜੀ।
ਹੁਣ ਦੇਖੋ, ਘਰ ਦੇ ਵਿੱਚ ਬਿਜਲੀ ਆ ਰਹੀ ਹੈ ਤੇ ਬਿਜਲੀ ਦੀਆਂ ਤਾਰਾਂ ਤੁਸੀਂ ਐ ਫੜ ਕੇ ਖੜ ਜਾਓਗੇ ਤੇ ਛੱਡ ਦੂਗੀ ਤੁਹਾਨੂੰ?
ਬਿਲਕੁਲ ਵੀ ਨਹੀਂ।
ਬਿਲਕੁਲ ਨਹੀਂ ਛੱਡੂਗੀ ਨਾ। ਇਹ ਸਾਡੇ ਦਿਮਾਗ ਨੇ ਫੈਸਲਾ ਕਰਨਾ ਹੈ ਵੀ ਮੈਂ ਉਹਨੂੰ ਵਰਤਣਾ ਕਿਵੇਂ ਹੈ।
ਹੂੰ
ਇਹ ਅਸੀਂ ਤੁਹਾਨੂੰ ਇਹ ਜਿਹੜਾ ਪ੍ਰਯੋਗ ਦਿਖਾਇਆ ਹੈ, ਇਸ ਦੇ ਵਿੱਚ ਇਹ ਦਿਖਾਇਆ ਗਿਆ ਕਿ ਉਹ ਗੈਸਾਂ ਬਣਦੀਆਂ ਕਿਵੇਂ ਹੈ, ਉਹ ਪ੍ਰੈਸ਼ਰ ਕਿਵੇਂ ਮੇਨਟੇਨ ਹੁੰਦਾ ਹੈ, ਉਸ ਪ੍ਰੈਸ਼ਰ ਦੇ ਨਾਲ ਉਹ ਬੋਤਲ ਕਿੰਨੀ ਦੂਰ ਜਾਂਦੀ ਹੈ, ਉਸ ਤੋਂ ਅਸੀਂ ਕੀ ਕੰਮ ਲੈ ਸਕਦੇ ਹਾਂ। ਤੇ ਇਸ ਦਾ ਸਿਧਾਂਤ ਕੀ ਅਸੀਂ ਦਿਖਾਇਆ ਵੀ ਇਹ ਤਾਂ ਕੰਮ ਤੁਹਾਨੂੰ ਇਹ ਦਿਖਾਇਆ ਜਾ ਰਿਹਾ ਵੀ ਇਹ ਇਸ ਤਰ੍ਹਾਂ ਸ਼ੂਟ ਹੋਈ, ਬੋਤਲ ਅੱਗੇ ਗਈ। ਇਸ ਦੇ ਨਾਲ ਨਿਊਟਨ ਦੀ ਗਤੀ ਦਾ ਤੀਸਰਾ ਨਿਯਮ ਵੀ ਆ ਗਿਆ। ਇਸ ਦੇ ਨਾਲ ਇਹ ਵੀ ਸਿਧਾਂਤ ਆ ਗਿਆ ਵੀ ਸਕੂਟਰ, ਮੋਟਰਸਾਈਕਲ ਕਿਵੇਂ ਚੱਲਦੇ ਆ, ਉਹਨਾਂ 'ਚ ਕਾਰਬੋਰੇਟਰ ਕਿਵੇਂ ਕੰਮ ਕਰਦਾ। ਇੱਕ ਪਾਈਪ 'ਚੋਂ ਹਵਾ ਆ ਰਹੀ ਹੈ,
ਉਹ ਜਿਹੜੀ ਰਫ਼ਤਾਰ ਨਿਕਲਦੀ ਹੈ, ਕਿਸ ਢੰਗ ਨਾਲ ਨਿਕਲਦੀ ਹੈ।
ਕਿਸ ਢੰਗ ਨਾਲ ਨਿਕਲਦੀ ਹੈ, ਉਹ ਪਿਸਟਨ ਕਿਵੇਂ ਅੱਗੇ ਗਤੀ 'ਚ ਆਂਦਾ ਹੈ।
ਜੀ।
ਠੀਕ ਹੈ ਨਾ? ਹੁਣ ਗੱਲ ਇਹ ਹੈ ਵੀ ਜਦੋਂ ਇਸ ਦੇ ਵਿੱਚ ਉਹ ਗੈਸਾਂ ਪੈਦਾ ਹੋਈਆਂ, ਉਹਨਾਂ ਨੇ ਪ੍ਰੈਸ਼ਰ ਇੰਨਾ ਕ੍ਰੀਏਟ ਕਰਤਾ ਵੀ ਉਸ ਪ੍ਰੈਸ਼ਰ ਦੇ ਨਾਲ ਉਹ ਪਿਸਟਨ ਅੱਗੇ ਗਿਆ, ਪਿਸਟਨ ਦੇ ਨਾਲ ਸ਼ਾਫਟ ਲੱਗੀ, ਸ਼ਾਫਟ ਦੇ ਨਾਲ ਚੱਕਾ ਲੱਗਿਆ, ਚੱਕੇ ਦੇ ਉੱਤੇ ਟਾਇਰ ਹੈ, ਟਾਇਰ ਦੇ ਵਿੱਚ ਹਵਾ ਹੈ। ਉਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ, ਉਹ ਕਿਸ ਤਰ੍ਹਾਂ ਦੇ ਨਾਲ ਅਸੀਂ ਉਹਨਾਂ ਤੋਂ ਕੰਮ ਲੈ ਰਹੇ ਹਾਂ। ਹਾਂ, ਜੇ ਸਾਡਾ ਦਿਮਾਗ ਹੀ ਇਸ ਤਰ੍ਹਾਂ ਦਾ ਹੈ ਵੀ ਕਿਸੇ ਦੇ ਮਾਰਨੀ ਓ ਮਾਰਨੀ ਹੈ, ਤਾਂ ਇਹ ਤਾਂ ਫਿਰ ਫਿਰ ਸਾਡੇ ਕੋਲ ਗੋਲੀਆਂ ਬਣੀਆਂ ਹੋਈਆਂ ਗੰਨ ਦੇ ਵਿੱਚ, ਮਾਰੀ ਚੱਲੋ।